ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਤਸੱਲੀ ਦੋ ਟਾਈਮ ਜ਼ਰੂਰ ਕਰਿਆ ਕਰੋ। ਜਿਹੜਾ ਸੋਇਆ ਸੋਇਆ ਪਸ਼ੂ ਆ ਉਹਦੀ ਜੇ ਕੋਈ ਭੈਣ ਭਰਾ ਦੂਰ ਨੇੜੇ ਬੈਠਾ ਤੇ ਆਨਲਾਈਨ ਵੀਡੀਓ ਕਾਲ ਤੇ ਚਵਾਈ ਕਰੋ, ਜੇ ਕੋਈ ਨੇੜੇ ਵਾਲਾ ਤੇ ਆ ਕੇ ਚਵਾਈ ਕਰੋ। ਇਹ ਰਿਕੁਐਸਟ ਨੂੰ ਬੇਨਤੀ ਨੂੰ ਪ੍ਰਵਾਨ ਕਰਿਆ ਕਰੋ। ਧੰਨਵਾਦ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵੀਡੀਓ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਤੇ ਤਹਿਸੀਲ ਫ਼ਿਰੋਜ਼ਪੁਰ, ਬਾਈ ਪਿੱਪਲ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਕੋਈ ਦੋ ਚਾਰ ਨਗ ਹੁੰਦੇ ਫਾਰਮ ਤੇ, ਅੱਜ ਵੀ ਕੋਈ ਤਿੰਨ ਨਗ ਆ, ਦੋ ਮੱਝਾਂ ਤੇ ਇੱਕ ਵੈੜ ਸੂਈ ਸਵਾਈ ਤਾਜੀ। ਬਾਕੀ ਜਾਣਕਾਰੀ ਆਪਣੇ ਵੀਰ ਤੋਂ ਲੈਨੇ ਆ, ਜੁੜੇ ਰਹੋ, ਬਣੇ ਰਹੋ, ਐਂਡ ਤੱਕ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਕਿਰਪਾ ਠੀਕ ਏ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਠੀਕ ਹੈ ਜੀ।
ਸਾਰੇ ਆਪਣੇ ਚੈਨਲ ਵੇਖਣ ਵਾਲੇ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਤੇ ਆਪਣਾ ਪਿੰਡ ਹੈਗਾ ਜੀ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਫ਼ਿਰੋਜ਼ਪੁਰ।
ਤੇ ਹਾਂ, ਮੋਬਾਈਲ ਨੰਬਰ
ਕਈ ਸਨ ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ।
ਹਾਂ
ਕਈ ਵੀਰ ਪੁੱਛਦੇ ਹੁੰਦੇ ਜੀ ਇਧਰੋਂ ਫਰੀਦਕੋਟ ਏਰੀਏ ਚੋਂ ਜਾਂ ਲੁਧਿਆਣੇ ਚੋਂ, ਲਾਗੇ ਆਪਾਂ ਨੂੰ ਲੱਗਦਾ ਜੀ ਇੱਧਰ ਮੱਲਾਂ ਵਾਲਾ ਸ਼ਹਿਰ ਲੱਗਦਾ ਜੀ ਲਾਗੇ ਮੇਨ ਮਹੂ ਤੋਂ ਮੱਲਾਂ ਵਾਲਾ ਜੀ।
ਮੱਲਾਂ ਵਾਲਾ, ਹਾਂ ਮੇਨ ਮੱਲਾਂ ਵਾਲਾ ਨੇੜੇ ਹੀ ਹੈ, ਤਿੰਨ ਚਾਰ ਕਿਲੋਮੀਟਰ।
ਹਾਂਜੀ, ਤਿੰਨ ਕਿਲੋਮੀਟਰ।
ਫ਼ਿਰੋਜ਼ਪੁਰ ਹੋਣਾ ਦਸ ਪੰਦਰਾਂ ਕਿਲੋਮੀਟਰ।
ਫ਼ਿਰੋਜ਼ਪੁਰ ਵੀਹ ਕਿਲੋਮੀਟਰ ਅੱਗੇ ਜੀ ਆਪਣੇ ਤੋਂ।
ਅੱਛਾ ਵੀਹ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਰਫਗੇ ਵੀ ਤੁਹਾਨੂੰ ਅੱਠ ਦਸ ਕਿਲੋਮੀਟਰ ਹੈਗਾ,
ਹਾਂ, ਹਾਰਫ ਵੀ ਸੱਤ ਅੱਠ ਕਿਲੋਮੀਟਰ ਹੈ।
ਇੰਨਾ ਹੈਗਾ ਨਾ, ਨੇੜੇ ਮੱਲਾਂ ਵਾਲਾ ਰਹਿ ਗਿਆ।
ਹਾਂਜੀ
ਤੇ ਸ਼ੁਰੂਆਤ ਕਰੀਏ ਮੈਂ ਤੋਂ ਸੂਈ ਸਵਾਈ ਤੋਂ ਪਰਲੀ ਤੋਂ, ਹਨਾ।
ਹਾਂਜੀ ਹਾਂਜੀ।
ਇਹਦੇ ਕੋਲ ਬਾਈ ਦੁੱਧ ਪੱਕਾ ਕਿੰਨਾ?
ਇਹਦੇ ਥੱਲੇ ਬਾਈ ਜੀ ਦੁੱਧ ਨੌਂ ਕਿਲੋ ਪੱਕਾ ਜੀ, ਕੰਡੇ ਵਾਲਾ।
ਕੰਡੇ ਵਾਲਾ ਚੋਣ ਓਕੇ।
ਕੰਡੇ ਵਾਲਾ ਉਹ ਚੋਣ ਓਕੇ ਜੀ। ਆਪਾਂ ਨਾ ਵੀਡੀਓ 'ਚ ਪਾਈ ਸੀ ਅੱਗੇ ਇਹਦੀ ਨਾ ਕਿ ਸੱਜਣ ਮਿੱਤਰ ਨੇ ਸਾਈ ਪਾਈ ਸੀ ਤੇ ਮੁੜ ਕੇ ਇਹਨੇ ਫੋਨ ਨਹੀਂ ਚੁੱਕਿਆ।
ਵਾਹ ਵਾਹ ਵਾਹ। ਹੂੰ ਹੂੰ
ਜੇ ਕੋਈ ਵੀ ਸੱਜਣ ਮਿੱਤਰ ਤੋਂ ਸਾਈ ਪਾਉਂਦਾ, ਸਾਈ ਪੰਜ ਹਜ਼ਾਰ ਤੋਂ ਘੱਟ ਨਾ ਪਾਵੇ।
ਹੂੰ
ਉਹਨੇ ਹਜ਼ਾਰ ਰੁਪਈਆ ਸਾਈ ਪਾਈ, ਆਪਾਂ ਵਾਪਸ ਕਰਤੀ ਸੀ। ਆਪਾਂ ਨੂੰ ਫੋਨ ਬਹੁਤ ਆਏ ਸੀ, ਦੂਜੇ ਮਾਲ ਵੇਚ ਗਿਆ ਸਾਰਾ।
ਹੂੰ
ਇਹ ਫਿਰ ਸਾਈ ਹੋਈ ਕਰਕੇ ਤੇ ਤਾਂ ਕਰਕੇ ਮੈਂ ਥੋੜੀ ਜਿਹੀ ਰਹਿ ਗਈ।
ਰਹਿ ਗਈ। ਤੇ ਦੁੱਧ ਨੌਂ ਕਿਲੋ।
ਦੁੱਧ ਨੌਂ ਕਿਲੋ ਕੰਡੇ ਵਾਲਾ ਜੀ, ਦਸ ਦਿਨ ਹੋ ਗਏ ਮੈਂ ਸੂਈ ਨੂੰ, ਠੰਡੀ ਸੀਲ।
ਹੂੰ ਹੂੰ ਅੱਛਾ ਦਸ ਦਿਨ ਹੋ ਗਏ ਆ।
ਹਾਂਜੀ, ਕੱਟਾ ਜੀ ਮਗਰ।
ਕੱਟੀ ਆ, ਆ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਆ ਮੱਝ ਜੀ ਬਿਲਕੁਲ ਜਿਵੇਂ ਨਾਲ ਗੋਲ ਸਿੰਗੀ ਲੱਗੀ ਹੁੰਦੀ, ਰਿੰਗੀ ਸਿੰਗੀ ਜਿਹਨੂੰ ਕਹਿ ਸਕਦੇ ਆ ਨਾ। ਲਓ ਜੀ, ਲੇਵਾ ਲਾਵਾ ਚੰਗਾ ਲਾਈ ਫਿਰਦੀ ਆ। ਦੁੱਧ ਜੇ ਮੈਲਾ ਮੂਲਾ ਮਾਰ ਕੇ ਹੋਰ ਕਰ ਜੂਗੀ ਹਨਾ,
ਦੁੱਧ ਮੈਂ ਬਾਰਾਂ ਕਿਲੋ ਕਰੂਗੀ।
ਕਰ ਜੂਗੀ ਕਰ ਜੂਗੀ ਹਨਾ।
ਹਾਂਜੀ, ਇਹ ਠੰਡੀ ਆ, ਸਾਫ ਸੁਥਰੀ ਬਹੁਤ, ਥਣ ਚੱਡੇ ਦੀ,
ਬਿਲਕੁਲ ਬਿਲਕੁਲ ਜੀ।
ਮਣਕੀ ਗੁਲਾਬੀ ਅੱਖ।
ਹਾਂ, ਬਿੱਲੀ ਮਣਕੀ ਅੱਖ ਆ ਗਈ ਬਿਲਕੁਲ ਜੀ। ਲਓ ਸੱਜਣੋ, ਮੈਂ ਵੀ ਚੰਗੀ ਸੂਏ ਦਾ ਅੰਦਾਜ਼ਾ ਆਪ ਲਾਇਓ, ਦੂਜਾ ਜਾਂ ਤੀਜਾ ਹੋਊਗਾ। ਬਾਕੀ ਥਣ ਭਾਂਡੇ ਦੀ ਬਿਲਕੁਲ ਸਾਫ ਸੁਥਰੀ ਆ, ਚੰਗੀ ਸਪੇਸ ਆ ਹਵਾਨੇ ਦੇ ਵਿੱਚ, ਚੰਗੀ ਸੋਹਣੇ ਥਣ ਲੱਗੇ ਨੇ। ਤੇ ਨੌਂ ਕਿਲੋ ਦੁੱਧ ਆ ਮੌਕੇ ਦਾ। ਆ ਬੱਚਾ ਮੇਲ ਕਾਫ ਮਗਰ ਪਾਇਆ। ਤੇ ਰੇਟ ਬਾਈ ਜੀ ਫਿਕਸ ਜਿਹਾ ਕਰ ਦਈਏ।
ਰੇਟ ਜੀ ਕੋਈ ਨੱਬੇ ਨਹੀਂ, ਕੋਈ ਪਚਾਸੀ ਨਹੀਂ, ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ
ਹਾਂ ਨਾਲ।
ਹਾਂ, ਨਹੀਂ
ਹਾਂਜੀ, ਨੌਂ ਕਿਲੋ ਦੁੱਧ ਤਿਆਰ ਆ ਜੀ।
ਬਿਲਕੁਲ।
ਹਾਂ, ਕੰਡੇ ਤੇ ਚੜਾਉਂਦੀ ਜੀ ਨੌਂ ਕਿਲੋ।
ਲਓ ਸੱਜਣੋ, ਅੱਸੀ ਹਜ਼ਾਰ ਦੇ ਵਿੱਚ ਮਿਲ ਜੂਗੀ, ਹੋਰ ਵੀ ਘਰ ਆਇਆਂ ਦਾ ਕੋਈ ਹਜ਼ਾਰ ਖੰਡ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਵੀ ਮੈਂ ਸੂਈ ਸਵਾਈ,
ਇਹ ਜੀ ਪਹਿਲਣ ਝੋਟੀ ਜੀ, ਪਲੂਣ।
ਵਾਹ ਵਾਹ, ਬੜੀ ਸੋਹਣੀ ਸਿੰਗੀ ਸੁੰਗੀ ਲੱਗੀ ਇਹਨੂੰ ਵੀ ਹਨਾ, ਬਿਲਕੁਲ ਨਾਲ ਹੀ ਕੋਕੇ ਜੜੀ ਬੈਠੀ ਕਰਮ ਵਾਲੀ, ਜੀਂਦੀ ਰਵੇ।
ਹਾਂ, ਨਿੱਕੀ ਸਿੰਗੀ ਜੀ। ਹਾਂਜੀ, ਓਕੇ ਜੜੀ ਬੈਠੀ। ਹਾਂਜੀ,
ਨਹੀਂ ਤੇ ਖੋਲ ਦੇ
ਛੇ ਕਿਲੋ ਦੁੱਧ ਹੀ ਇਹਦੇ ਥੱਲੇ ਆ, ਮਗਰ ਕੱਟੀ।
ਕੱਟੀ ਆ ਜਿਹੜੀ ਹੈ ਨਾ, ਠੀਕ ਆ। ਲਓ ਸੱਜਣੋ, ਆ ਕੱਟੀ ਜੇ, ਛੇ ਕਿਲੋ ਦੁੱਧ ਚ ਪੱਕਾ, ਤੇ ਪਹਿਲਾ ਸੂਆ ਪਲੂਣ ਹੀ ਕੱਟੀ ਸੂਈ ਜੇ ਵੀ।
ਇਹ ਘਰੋਂ ਲਈ ਜੀ ਆਪਾਂ ਕਿਸੇ ਦੇ, ਮਹੀਨਾ ਨਾ ਪੂਰਾ ਦੱਸਿਆ ਜੀ, ਬਣੀ ਨੂੰ ਵੀ ਹੋਇਆ, ਬਣੀ ਵੀ ਝੋਟੀ ਗਾਂ।
ਅੱਛਾ, ਇੱਕ ਮਹੀਨਾ ਕਾ ਬਣੀ ਨੂੰ ਵੀ।
ਹਾਂਜੀ,
ਲਓ ਲਓ ਜੀ, ਵੇਖੀ ਤਿਲਕਣ ਆ ਨਾ, ਬਾਰਿਸ਼ ਹੋਈ ਜਾਂਦੀ ਕਰਕੇ।
ਅੰਦਰ ਬਹਿ ਗਈ ਯਾਰ।
ਪਿੱਪਲਾ ਬਾਈ, ਰੱਬ ਤੇਰੇ ਆਖੇ ਨਹੀਂ ਲੱਗਦਾ। ਆਹੋ ਕਿ ਢਵਾ ਦੇ ਇਹਨੂੰ ਗੁਰੂਆ, ਮਹੀਨਾ ਡੇਢ ਮਹੀਨਾ ਹੀ ਹੋ ਗਿਆ ਹੈ।
ਪਲੂਣ ਕੱਟੀ ਆ ਜੀ, ਗਾਂ ਝੋਟੀ ਚੰਗੀ ਬਣੂਗੀ ਕਿਤੇ।
ਚੰਗੀ ਬਣੂਗੀ। ਨਹੀਂ ਸੋਹਣੀ ਕੱਟੀ, ਨਿੱਕੀ ਗਾਂ ਖੁੱਤੀਆਂ 'ਚ ਹੀ ਸਿੰਗ ਲਾਈ ਬੈਠੀ ਹਨਾ, ਮਗਰ ਵੀ ਕੱਟੀ, ਆਪ ਵੀ ਕੱਟੀ।
ਹਾਂਜੀ ਹਾਂਜੀ, ਮਗਰ ਵੀ ਕੱਟੀ, ਆਪ ਵੀ ਕੱਟੀ, ਮਗਰ ਵੀ ਕੱਟੀ।
ਵਾਹ ਵਾਹ ਵਾਹ, ਕੀ ਬਾਤ ਹੈ, ਸੋਹਣੀ ਆ, ਜੀਂਦੀ ਰਵੇ। ਤੇ ਛੇ ਕਿਲੋ ਦੁੱਧ ਆ ਨਾ, ਠੀਕ ਹੈ ਬਾਈ ਜੀ।
ਹਾਂਜੀ,
ਇਹਦੀ ਕੀਮਤ?
ਕੀਮਤ ਇਹਦੀ ਨਾ ਪੈਂਹਠ ਨਾ ਬਾਹਠ, ਪੂਰੇ ਸੱਠ ਦੀ,
ਹੂੰ ਵਾਹ, ਮੌਜਾਂ ਲੱਗ ਗਈਆਂ ਫਿਰ।
ਇੱਕ ਹਜ਼ਾਰ ਛੋੜ ਹੋਰ ਕਰ ਦਾਂਗੇ।
ਅੱਛਾ, ਵਾਹ ਵਾਹ ਵਾਹ,
ਹਾਂਜੀ, ਸੀਲ ਠੰਡੀ ਆ ਝੋਟੀ, ਕੱਟੀ ਤੇ ਮਿਲਦੀ ਜੀ ਦੋਵੇਂ ਟਾਈਮ।
ਓਕੇ।
ਹਾਂਜੀ,
ਤੇ ਆ ਤਾਜੀ ਸੂਈ ਵੈੜ ਹੈਨਾ,
ਇਹ ਜੀ ਰਾਤ ਸੂਈ, ਕੱਲ ਚਾਰ ਵਜੇ ਸੂਈ ਆ ਬੱਚ।
ਚਾਰ ਵਜੇ ਵੱਛੀ ਤੇ ਬੱਚਾ, ਵੱਛੀ ਜਰਸੀ ਆ ਗਈ ਹਨਾ।
ਹਾਂਜੀ, ਆ ਬੱਚਾ ਵਿਖਾ ਦਿਓ ਜੀ। ਵੱਛੀ ਵੱਛੀ ਆ ਵੱਛੀ ਜੀ ਮਗਰ ਇਹਦੇ,
ਵਾਹ ਵਾਹ, ਨਾੜੂਆ ਨਾਲ ਜਰਸੀ ਵੱਛੀ ਆ ਗਈ ਨਾ।
ਜਰਸੀ ਵੱਛੀ। ਹਾਂਜੀ, ਇਹ ਬੋਲਾ ਜੀ ਇਹਦੇ ਥੱਲੇ ਸੱਤ ਅੱਠ ਕਿਲੋ ਹੈਗਾ ਜੀ, ਤਾਜੀ ਸੂਈ, ਸੀਲ ਠੰਡੀ, ਸੀਲ ਠੰਡੀ, ਕੋਈ ਕਿਤੇ ਕੋਈ ਗੱਲਬਾਤ ਨਹੀਂ, ਥਣ ਲੱਗਾ ਮੱਝਾਂ ਵਾਲਾ ਜੀ ਆ।
ਕਿੰਨਾ ਕੁ ਬੌਲਾ ਹੋ ਬਾਈ? ਹਾਂ, ਅੱਛਾ,
ਹਾਂਜੀ, ਸੀਲ ਠੰਡੀ ਐ, ਧਾਰ ਮੋਟੀ ਜੀ ਐ।
ਬਿਲਕੁਲ ਬਿਲਕੁਲ। ਆ ਜਰਸੀ, ਵਾਹ ਵਾਹ ਵਾਹ, ਜਰਸੀ ਕ੍ਰਾਸ ਚ ਆ ਗਈ ਨਾ।
ਹਾਂਜੀ, ਇਹ ਰਾਤ ਸੂਈ ਕਰਕੇ ਥੋੜੀ ਜਿਹੀ ਤਹਿ ਮਾਰੀ ਬੈਠੀ ਆ।
ਹੂੰ ਬਾਈ, ਜਦੋਂ ਤਾਜ਼ਾ ਡੰਗਰ ਸੂੰਦਾ ਏ, ਉਹਨੇ ਢਿੱਡ ਭਰ ਕੇ ਪੱਠੇ ਨਹੀਂ ਖਾਣੇ ਹੁੰਦੇ, ਉਹਨੇ ਤੇ ਡੰਗ ਥੋੜਾ ਜਿਹਾ ਲੱਪਾ ਜਿਹਾ ਲਾ ਕੇ ਰੱਖਣਾ, ਕਿਉਂਕਿ ਬੱਚਾ ਹੁੰਦਾ ਪੇਟ ਚੋਂ ਨਿਕਲਿਆ ਏਡੀ ਛੇਤੀ, ਫਿਰ ਧਿਆਨ ਨਾਲ ਤਿਲਕਣ ਜੇ।
ਹਾਂ ਹਾਂਜੀ,
ਲਓ ਸੱਜਣੋ,
ਪਰਾਂ ਜਾ ਮੜੀ, ਪਰਾਂ ਜਾ। ਪੱਕੇ ਪੱਕੇ ਥਾਂ ਤੇ
ਹੂੰ ਹਾਂ, ਪੱਕਾ ਨਾ ਤੁਹਾਡਾ। ਲੈ ਬਾਈ,
ਥਾਣ ਥੁਣ ਬਹੁਤ ਵਧੀਆ ਮੱਝਾਂ ਵਾਲਾ, ਠੰਡੀ ਸੀਲ ਬਹੁਤ ਹੈ ਜੀ, ਕਿਤੇ ਬਹੁਤ ਜ਼ਿਆਦਾ ਠੰਡੀ, ਕਿਤੇ ਕੋਈ ਗੱਲਬਾਤ ਨਹੀਂ, ਜਿੱਥੇ ਮਰਜ਼ੀ ਕਿਤੇ ਹੱਥ ਲਾਈ ਜਾਈਏ, ਮੱਝ ਮੱਝਾਂ ਵਰਗੀ ਆ, ਥਣ ਵੀ ਮੱਝਾਂ ਵਰਗਾ ਲੱਗਾ, ਠੰਡੀ ਸੀਲ।
ਥਾਨ ਤੇ ਮੱਝਾਂ ਲਾ, ਸੁਭਾਅ ਵੀ ਮੈਨੂੰ ਜ਼ਿਆਦਾ ਬੜਾ ਠੰਡਾ ਨਾ। ਬਿਲਕੁਲ ਬਿਲਕੁਲ ਜੀ। ਹੂੰ ਲੈ ਰੇਟ ਤੇ ਗਾਵਾਂ ਵਾਲਾ ਹੀ ਆ ਨਾ?
ਹਾਂਜੀ।
ਠੀਕ ਆ। ਕਿੰਨਾ ਕਰ ਦਈਏ
ਰੇਟ? ਮੈਂ ਨਾ ਬਾਬਾ ਜੀ ਦੇ ਦਈਏ ਪੈਂਤੀ ਦੀ, ਲੋਕ ਚਾਲੀ ਚਾਲੀ ਮੰਗੀ ਜਾਂਦੇ।
ਬੱਤੀ ਦੀ ਨਾ ਕਰ ਦਈਏ? ਹਾਂ ਨਹੀਂ,
ਤੀਹ ਹਜ਼ਾਰ ਦੀ, ਇੱਕ ਹਜ਼ਾਰ ਹੋਰ ਛੋੜ, ਉਨੱਤੀ ਦੀ ਜੈਸ ਨੂੰ।
ਵਾਹ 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 ਵਾਹ, ਕੂਣ ਜੋਗਾ ਹੀ ਨਹੀਂ ਛੱਡਿਆ
ਉਨੱਤੀ ਹਜ਼ਾਰ ਦੀ, ਉਨੱਤੀ ਹਜ਼ਾਰ ਦੀ ਜੈਸ ਨੂੰ। ਵੇਖੋ ਚੌਦਾਂ ਪੰਦਰਾਂ ਕਿਲੋ ਵਾਲੀ ਵੈੜ, ਠੰਡੀ ਸੀਲ, ਮਗਰ ਵੀ ਵੱਛੀ।
ਵਾਕਈ ਯਾਰ। ਉਨੱਤੀ ਹਜ਼ਾਰ। ਬਹਿ ਜਾ ਥੱਲੇ, ਥੱਲੇ ਬਹਿ ਕੇ ਵਿਖਾ ਦੇ ਧਾਰਾ ਧੁਰਾ ਮਾਰ ਦੇ, ਹਨਾ?
ਹਾਂਜੀ, ਵੇਖੋ ਠੰਡੀ ਸੀਲ ਕਰਮਾਂ ਵਾਲੀ,
ਹੂੰ ਚਲੋ ਕੋਈ ਨਹੀਂ, ਰਹਿਣ ਦੇ।
ਠੰਡੀ ਸੀਲ।
ਉਨੱਤੀ ਹਜ਼ਾਰ ਦੀ ਸੱਜਣੋ ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ।